So hello guys, welcome back to our channel Jai Shankar. Hope ਤੁਸੀਂ ਵਧੀਆ ਹੋਵੋਗੇ, ਮੈਂ ਵੀ ਵਧੀਆ। ਤੇ ਅੱਜ ਵਲੌਗ ਆਪਾਂ ਸ਼ੁਰੂ ਕੀਤਾ ਲੇਟ, ਤੇ ਬਾਕੀ ਆਪਣੇ ਕ੍ਰਿਸ਼ੀ ਭਾਈ ਦੱਸਣਗੇ ਫੜ।
ਲੇਟ। ਹੋਰ ਕਿੱਦਾਂ ਭਾਈ? ਸਾਰੇ ਜਣੇ ਵਧੀਆ? ਆਪਣੀ ਫੈਮਿਲੀ ਸਾਰੇ ਵਧੀਆ ਹੋਣਗੇ, ਸਾਰੇ ਚੜ੍ਹਦੀ ਕਲਾ ਬਖਸ਼ਣ ਬਾਬਾ ਜੀ, ਮਿਹਰ ਕਰਿਓ ਸਾਰਿਆਂ ਤੇ। ਤੇ ਬਾਕੀ ਵਲੋਗ ਅੱਜ ਲੇਟ ਸ਼ੁਰੂ ਹੋਇਆ ਆ
ਹਾਂਜੀ,
ਤੇ ਮਿਕਸ ਵਲੋਗ ਆ ਸ਼ਨੀ ਐਤਵਾਰ ਦਾ। ਅੱਜ ਸ਼ਨੀਵਾਰ ਆ, ਤੁਹਾਨੂੰ ਐਤਵਾਰ ਦਾ ਵੀ ਵਿੱਚੋਂ ਹੀ ਦਿਖਾ ਦੇਣਾ ਆਪਾਂ, ਠੀਕ ਆ, ਜੋ ਵੀ ਕਰਾਂਗੇ। ਤੇ ਬਾਕੀ ਥੋੜੀ ਸ਼ਰਮ ਜੀ ਆਉਂਦੀ ਵੀ। ਹਾਂਜੀ ਹਾਂਜੀ, ਮੈਂ ਕਰਦਾ ਬਾਬਾ ਜੀ।
ਕਿੱਥੇ ਲੈ ਜਾਈਏ?
ਹਾਂਜੀ ਬਾਬਾ ਜੀ, ਠੀਕ ਆ ਜੀ। ਵੈਸੇ ਆ ਮਾਰਕੀਟ ਦਾ ਮਾਹੌਲ ਕੁਛ ਇਦਾਂ ਦਾ, ਅੱਜ ਕੰਮ ਠੰਡਾ ਜਿਹਾ ਹੀ ਆ, ਨਹੀਂ ਤਾਂ ਪੀ ਪੂ ਚੱਲਦੀ।
ਨਹੀਂ ਚੱਲ ਇੱਕੋ ਸੈਲਡ ਖਾਣੇ ਅੱਜ।
ਚਲੋ ਫਿਰ ਤੋਂ ਐਸਕੇ ਤੋਂ ਫਿਰ ਮੈਂ ਕਦੀ ਖਾਦਾ।
ਇਹਦੇ ਕੋ ਆਪਾਂ ਇਹਦਾ ਟਰਾਈ ਤਾਂ ਕਰੀਏ।
ਲੋ ਜੀ, ਐਸਕੇ ਵਾਲਿਆਂ ਦੇ ਆ ਗਏ ਆ ਤੇ ਆਪਾਂ ਅੰਦਰ ਅੰਦਰ ਬੈਠੀਏ। ਨਹੀਂ ਭਾਈ, ਪਹਿਲਾਂ ਚੱਲ ਆ ਕੋਲੇ ਸੇਕ ਲਈਏ।
ਆ ਜਾ ਆ ਜਾ।
ਓ ਹੋਰ ਭਾਈ ਠੀਕ ਆ ਭਾਈ? ਵਧੀਆ ਭਾਜੀ, ਵਧੀਆ ਭਾਜੀ। ਹੋਰ ਦੱਸੋ? ਵਧੀਆ ਭਾਈ। ਹਾਂਜੀ ਹਾਂਜੀ ਹਾਂਜੀ। Sultan vlog। ਹਾਂਜੀ, ਧੰਨਵਾਦ ਵੀਰੇ, ਬਹੁਤ ਧੰਨਵਾਦ ਤੁਹਾਡਾ। ਮੁੰਡੇ ਹੀ ਮੈਂ ਕਿਹਾ ਭਾਈ ਵਲੋਗ ਤੇ ਲੈ ਕਹਿੰਦਾ ਕਿੱਦਾਂ ਭਾਈ? ਮੈਂ ਕਿਹਾ ਵਧੀਆ। ਮੈਂ ਵਲੋਗ ਤੇ ਲੈ ਭਾਈ ਚੈਨਲ ਮੈਂ ਕਿਹਾ ਤੇ ਤੁਸੀਂ ਇਹ ਹੁਣ ਸਪੋਰਟ ਕਰੋਗੇ ਤੇ ਇਦਾਂ ਹੀ ਹੌਲੀ ਹੌਲੀ ਆਪਣੀ ਫੇਮ ਬਣ ਜਾਣਾ ਵਾ ਤੇ ਆਪਣੇ ਸੁਲਤਾਨਪੁਰ ਵਾਲੀ ਸਾਰੀ ਹੋਈ ਆਪਣੇ ਵੱਲ ਦੀ ਹੋ ਜਾਣੀ ਆ। ਤੇ ਨਜ਼ਾਰੇ ਲਓ, ਬਾਕੀ ਅਸੀਂ ਆ ਗਏ ਆ ਨਾ ਨਾਵਾ। ਬਾਕੀ ਕਰੋ ਆਰਡਰ ਸ਼ਾਹੀ ਕੀ ਕਰਨਾ, ਤੁਹਾਨੂੰ ਮਿਲਦੇ ਫਿਰ।
ਤੇ ਬਾਈ ਜੀ ਸਾਨੂੰ ਸਾਡੇ ਸਪੋਰਟਰ ਮਿਲ ਗਏ ਸੀਗੇ, ਹਨਾ, ਸਬਸਕ੍ਰਾਈਬ ਕਰਕੇ ਗਏ ਆ।
ਸਬਸਕ੍ਰਾਈਬ ਕਰਕੇ ਗਏ ਆ,
ਆਹ ਆਪਾਂ ਜੂਸ ਪੀ ਰਹੇ ਹੈਂ, ਸੂਪ ਪੀ ਰਹੇ ਆ, ਬਾਕੀ
ਅਚੀਵਮੈਂਟ ਹੋ ਰਹੀ ਹੌਲੀ ਹੌਲੀ ਯਾਰ। ਮੈਨੂੰ ਤਾਂ ਇਹਨਾਂ ਦੀ ਦੁਕਾਨ ਹੀ ਹੈਲਦੀ ਲੱਗਦੀ ਆ।
ਸਹੀ ਹੈ। ਕਿ ਹੁਣ ਮਿਲਦੇ ਆ ਤੁਹਾਨੂੰ ਆਪਾਂ ਮਹੱਲੇ ਪਹੁੰਚ ਕੇ। ਜ਼ੁਕਾਮ ਜਿਹਾ ਹੋ ਗਿਆ ਮੈਨੂੰ ਲੱਗਦਾ,
ਹਾਂਜੀ,
ਆ ਰਿਹਾ ਕੁਛ ਕੁਛ ਮੈਨੂੰ ਸਾਹ ਏਦਾਂ ਦਾ।
ਕੁਸ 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 ਕੁਸ
ਹਾਂ ਹਾਂ ਹਾਂ। ਤਾਂ ਹੈਲੋ ਗਾਇਜ਼, ਆਪਾਂ ਹੁਣ ਦੇਖੋ ਆਪਣੇ ਕੋਠੇ ਗੈਂਗ ਸਾਰੀ। ਆਹ ਦੇਖੋ ਲੈ ਕੋਠੇ ਚੜ ਰਹੇ ਆ, ਦੋ ਦੋ ਗੱਟੂ ਆ। ਉਹ ਦੂਜਾ ਗੱਟੂ ਕਿੱਧਰ ਭੇਜਤਾ ਓਏ? ਦੂਜਾ ਗੱਟੂ ਆ ਗਿਆ।
ਆ ਗਿਆ।
ਤੇ ਬਾਈ ਜੀ ਆਪਣੇ ਕੀ ਕਹਿੰਦੇ ਆ, ਸਾਰੇ ਕੋਠੇ ਤੇ ਚੜੇ ਪਏ ਆ। ਤੇ ਦੇਖੋ ਆ ਲੈ ਆਏ
ਹਾਂ, ਪਤਾ ਮੈਨੂੰ ਦੇ ਦੇਗਾ ਤੂੰ ਜਾਨ।
ਆ ਲੈ। ਕਹਣਾ ਭਾਈ ਥੋੜਾ ਠੀਕ ਜਿਹਾ ਨਹੀਂ ਹੈ ਨਾ, ਕਹਿਣਾ ਭਾਈ ਕੀ ਹੋ ਗਿਆ? ਬੁਖਾਰ ਬੁਖਾਰ ਚੜਿਆ ਪਿਆ। ਉਹ ਦੇਖੋ ਸਾਰੇ ਲੈ ਆ ਆਪਣਾ ਕ੍ਰਿਸ਼ੀ।
ਹੋਰ ਵੀ ਬਾਬੇ ਠੀਕ ਠਾਕ, ਵਧੀਆ ਸਾਰੇ? ਪਤੰਗ ਪਤੰਗ ਚੜਾਈ ਜਾਂਦੇ ਆ ਸਾਰੇ। ਤੇ ਆਪਾਂ ਵਾਲ ਦਿੱਤੇ ਆ ਕਟਾ, ਛੋਟੇ ਛੋਟੇ ਕਰਾਤੇ ਆ ਇੱਧਰੋਂ ਉੱਧਰੋਂ। ਤੇ ਬਾਕੀ ਮੁੰਡੇ ਆਏ ਪਏ ਆ, ਇਕੱਠੇ ਹੋਏ ਪਏ ਸਾਰੇ ਜਣੇ ਆ। ਆਪਣਾ ਰਨੀਸ਼, ਅਨਮੋਲ ਭਰਾ ਆਪਣਾ, ਤੇ ਬਾਕੀ ਮੁੰਡੇ ਥੱਲੇ ਆ ਅੱਧੇ। ਤੇ ਬਾਕੀ ਹੁਣ ਕੱਪ ਰੌਲਾ ਪਾਈ ਜਾਂਦੇ ਆ। ਠੀਕ ਆ।
ਨਹੀਂ, ਅੱਜ ਧੁੰਦ ਨਹੀਂ ਪਈ।
ਕੱਲ ਬਹੁਤ ਧੁੰਦ ਪਈ।
ਕੀ
ਕੱਲ ਧੁੰਦ ਬਹੁਤ ਪਈ ਸੀ, ਅੱਜ ਧੁੰਦ ਨਹੀਂ ਪਈ।
ਧੁੰਦ ਅੱਜ ਪਈ ਨੀ?
ਸਹੀ ਆ।
ਅੱਜ ਖੋਖਲਾ ਹੀ ਆ, ਧੂੰਆਂ ਆਇਆ ਹੀ ਆ।
ਸ਼ਾਮ ਕੁ ਜੀ ਨੂੰ ਚੜੇ ਸੀ।
ਅੱਜ ਕਿਹੜਾ ਬਹੁਤ ਚੜਦੇ, ਉਧਰ ਚੜਦੇ ਪਏ ਆ, ਉਹਦੇ ਆ ਉੱਥੇ ਆ। ਕੋਈ ਨੀ, ਨਹਾ ਲਏ ਆ। ਬਿੱਲੀਆਂ ਮਾਰੋ ਯਾਰ, ਟਾਈਮ ਪਾਸ ਕਰੋ। ਓਏ ਬਾਬੇ, ਉਹ ਖੱਪ ਰੌਲਾ ਪਾਈ ਜਾਂਦਾ ਵਾ ਤੇ ਬਾਕੀ ਇਦਾਂ ਹੀ ਆ ਮਾਹੌਲ ਚਾਲ। ਅੱਜ ਕੰਮ ਠੰਡਾ ਹੀ ਆ।
ਅੱਜ ਕੰਮ ਹਵਾ ਚੱਲ ਹੀ ਨਹੀਂ ਰਹੀ।
ਅੱਜ ਖੱਪ ਰੌਲਾ ਬਹੁਤ ਘੱਟ ਆ। ਮੁੰਡੇ ਆ ਥੱਲੇ ਖੜੇ ਪਏ ਸਾਰੇ ਜਣੇ, ਬਾਕੀ ਉੱਧਰ ਚੜੇ ਪਏ ਥੋੜੇ ਜਿਹੇ।
ਚੱਲੀ ਹਵਾ, ਚੱਲੀ, ਹਵਾ ਹਵਾ ਚੱਲੀ ਹੈ, ਚੱਲੀ। ਉਹ ਲੈ ਓਏ ਜਾ ਓਏ ਤੂੰ ਵੜਾ ਲਿਆ।
ਥੂ ਆ ਇਹਨਾਂ ਤੇ ਐਵੇਂ ਵੜਵਾਈ ਜਾਂਦੇ ਆ। ਦੋ ਪਤੰਗ ਗਿਰ ਗਏ ਥੱਲੇ, ਇੱਕ ਆ ਪਿਆ, ਇੱਕ ਉਹ ਰਿਹਾ।
ਵਢਾਈ ਜਾ ਰਹੇ, ਵਢਾਈ ਜਾ ਰਹੇ ਇਹਨਾਂ ਨੂੰ। ਤੁਹਾਨੂੰ ਘਰੇ ਪਤੰਗ ਹੀ ਨਹੀਂ ਵਧਾਣੇ ਆਉਂਦੇ।
ਭੋਰਦੇ ਪਏ ਅੱਜ ਯਾਰ ਸਾਰੇ ਮੁੰਡੇ, ਕੀ ਕਰੀਏ।
ਸੋ ਗਾਇਸ, ਦੋਸਤੋ, ਫਰੈਂਡੋ, ਆ ਉੱਪਰ ਆਪਾਂ ਲੱਗੇ ਪਏ ਆ, ਧੁੱਪ ਬਹੁਤ ਆ। ਇਹ ਤਾਂ ਐਵੇਂ ਹੀ ਧੁੱਪ ਦੇ ਤਾਂ ਐਵੇਂ ਹੀ ਆਪਾਂ ਐਨਕ ਲਾ ਕੇ ਐਨ ਵਧੀਆ ਵਧਾ ਰਹੇ ਆ, ਪਰ ਐਨਕ ਦਾ ਵੀ ਇੰਨਾ ਕੋਈ ਜ਼ਿਆਦਾ ਹੁੰਦਾ ਨਹੀਂ ਹੈ ਫਾਇਦਾ। ਉਹ ਲੱਗੇ ਪਏ ਆ, ਉਹ ਚੈੱਕ ਕਰੋ, ਆਹ ਲੱਗੇ। ਉਹ ਸਾਹਮਣੇ ਉਹਨਾਂ ਨੇ ਸਪੀਕਰ ਰੱਖਿਆ ਹੋਇਆ ਵਾ ਤੇ ਉਹਨਾਂ ਤੋਂ ਕਰ ਰਹੇ ਆ। ਉਹ ਸਾਹਮਣੇ ਇਹ ਉਹ ਕੋਠੇ ਤੇ ਵੀ ਲੱਗੇ ਆ, ਠੀਕ ਹੈ, ਪਤੰਗ ਚੜਾਉਣ, ਪਰ ਪਤੰਗ ਚੜ੍ਹਦਾ ਨਹੀਂ ਪਿਆ। ਇੱਕ ਉੱਥੇ ਵੀ ਹਵਾ ਦਾ ਕਰਕੇ ਪਤੰਗ ਹੀ ਨਹੀਂ ਚੜ੍ਹ ਰਹੇ, ਹਵਾ ਦਾ ਕਰ- ਉਹ ਹੁਣ ਦਾ ਚੜਾ ਸਕਦਾ ਵਾ। ਉਹ ਕਿੱਧਰ ਗਿਆ ਆਪਣਾ ਰਾਜਾ?
ਕਰਣੇ ਚ ਗੱਟੂ ਲੈਣ।
ਹਾਂ, ਅੱਛਾ, ਹੈ ਹੈ ਪੂਰੀ ਗੱਲਬਾਤ ਛੱਡ ਰਿਹਾ। ਆਏ ਉਹ ਖਾਣ ਪੀਣ ਲਈ ਕੋਈ ਮੰਗਾ ਲਾ। ਓਏ ਓਏ, ਇੱਧਰ ਖਾਣ ਪੀਣ ਲਈ ਤਾਂ ਕੋਈ ਮੰਗਾ ਲਾ।
ਕਮਲ ਮੈਸੇਜ ਆਇਆ ਸਨੈਪ ਤੇ।
ਹੁੰਦਾ ਬੈਕ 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 ਫੈਸ਼ਨ ਲਾਈਏ ਜਿੱਦਾਂ ਹੋਈਏ ਡੈਪਰ ਡੈਨ ਡੈਨ ਡੈਨ।
ਓਏ ਆ ਗਈ, ਆ ਗਈ। ਓਏ ਆ ਗਈ ਨੱਬੇ। ਓਏ ਓਏ ਮੇਰਾ ਵਾ ਭਰਾਵਾ, ਰੋਮ ਕਿੱਥੇ ਦਿੱਤਾ?
ਫੜ, ਮੈਂ ਥੱਲੇ ਜਾਣਾ, ਫੜ।
ਓਏ ਲੈਵਲ ਗ੍ਰਾਫ ਲਵਾ, ਲੈਵਲ ਗ੍ਰਾਫ।
ਪੈਂਦੇ ਲੈਵਲਾਂ ਦੇ ਲੈਵਲ ਕ੍ਰਾਸ ਕਰਨੇ।
ਭਰਾਵਾ ਵਾਲੀ ਗੱਲ ਨਹੀਂ ਆ ਮੇਰਾ। ਕੌਣ ਹੈ, ਕੌਣ ਹੈ, ਹੈਗਾ ਕੌਣ ਹੈ? ਉਹ ਕੌਣ ਹੈ? ਹੈਗਾ ਕੌਣ? ਮਾਰ ਦੇ ਕਿੱਚਾ।
ਹਾਏ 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 ਗਈ ਓਏ, ਖਿੱਚਾ ਮਾਰਨਾ ਈ ਬੁੱਗੇ ਨੇ, ਖਿੱਚਾ ਮਾਰਨਾ ਈ।
ਆਹ ਹਾਂ, ਹਾਏ ਹਾਏ।
ਓਏ ਇੱਕ ਵਾਰੀ ਚੜਾ ਲੈਂਦੇ, ਮੈਂ ਤੈਨੂੰ ਦੇ ਹੀ ਦੇਣਾ ਕਾਹਨੂੰ। ਨਹੀਂ, ਉਹ ਅਸੀਂ ਸਾਡੀ ਬੇਇੱਜ਼ਤੀ ਹੋਈ ਆ ਜਾਣੇ।
ਅਬਿਓ ਆਪਣੇ ਨਾਲ ਆ ਗਿਆ ਸੀ ਆਪਣਾ ਕ੍ਰਿਸ਼ੀ, ਤੇ ਕ੍ਰਿਸ਼ੀ ਮਾੜੀ ਲਾ ਸਾਊਂਡ ਇੱਕ ਚੀਜ਼ ਕਰਕੇ ਕਰੀਏ।
ਕਿਹੜੀ?
ਹੁਣੀ ਅਸੀਂ ਖੱਪ ਕਰ ਰਹੇ ਸੀਗੇ ਤੇ ਮਜ਼ਾ ਹੀ ਆਉਂਦਾ, ਕਦੀ ਕਦੀ ਚਿੱਲ ਰਹਿਣਾ ਚਾਹੀਦਾ ਬਾਈ ਜੀ।
ਓ ਠੀਕ ਹੈ, ਠੀਕ ਆ। ਵੇਟ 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 ਵੇਟ,
ਓਏ ਚੱਲ ਐ ਐ। ਹੁਣ ਆਪਾਂ ਚੱਲੇ ਬਾਹਰ ਨੂੰ।
ਆ ਇੰਨਾ ਕੁ ਚਿੱਲ ਸੀਗਾ।
ਅੱਜ ਪਤੰਗਾਂ ਵਧਾਈਆਂ, ਪਰ ਯਾਰ ਅੱਜ ਚੜੇ ਨਹੀਂ।
ਪੇਜ ਫੋਲੋ ਕਰੋ ਆਹ ਵਾਲਾ, ਜਲਦੀ ਜਲਦੀ ਪੇਜ ਫੋਲੋ ਕਰੋ, ਜਲਦੀ ਜਲਦੀ।
ਆਏ ਦਿਖਿਆ ਨਹੀਂ ਚੱਜ ਨਾਲ, ਦਿਖਾ ਦੋ ਸਹੀ ਫੇ।
ਨਹੀਂ ਦਿਖਿਆ?
ਹਾਂ
ਲੋ ਫਿਰ ਫੇਰ ਚੱਕੋ ਆ ਆਈਡੀ ਆ।
ਇਹ ਆ ਰਹੀ। ਹਾਂ ਓਕੇ। ਤੇ ਅੱਜ ਪਤੰਗ ਪਤੰਗ ਚੜੀ ਨਹੀਂ ਇੰਨੀ, ਹੈਨਾ? ਚੱਲ
ਕੀ ਚੱਲ
ਇੱਕ ਵਾਰੀ ਫੇਰ ਲਾ ਮਾੜੀ ਜਿਹੀ ਸਾਊਂਡ
ਉਹ ਯਾਰ, ਮੇਰਾ ਢਿੱਡ ਦੁਖਦਾ ਪਿਆ, ਵੇਲੇ ਤੂੰ ਰਚਾਈ ਜਾਂਦਾ ਵਾ ਮੈਨੂੰ।
ਲਿਆ ਇੱਕ ਇੱਕ ਵਾਰੀ, ਇੱਕ ਲਾਸਟ ਵਾਰੀ, ਇੱਕ ਲਾਸਟ ਵਾਰੀ ਭਾਈ ਜੀ, ਇੱਕ ਲਾਸਟ ਵਾਰੀ ਲਾਣੀ। ਕਿੱਧਰ ਲੈ ਤੇਰੀ ਉਹ ਸਰਚ ਹਿਸਟਰੀ ਸਾਰੀ ਖੋਲ ਜਾਣੀ। ਚੱਲ ਆ ਲੈ ਫੜ ਫੜ, ਚੱਲ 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 ਆਇਆ। ਇੱਕ ਦੋ ਤਿੰਨ ਲੈ ਚੱਲ। ਆਏ ਨਜ਼ਾਰਾ। ਚੱਲ ਆਇਆ।
ਹਾਂ ਹਾਂ।
ਐ ਪੂਰੀ ਗੱਲ ਬਣਾ।
ਮਾਰੇ ਸਾਡੇ ਅੱਗੇ ਦਰਸ਼ਨ ਮਾਰ ਰਿਹਾ ਮਾਰੇ ਸਾਡੇ। ਅੱਗੇ ਨੂੰ ਮੈਂ ਦੱਸਣ ਮੈਂ ਕਿਹਾ ਫਿਲਮ।
ਤੇ ਇਸੇ ਨਾਲ ਹੀ ਆਪਾਂ ਵਲੌਗ ਨੂੰ ਕਰਦੇ ਹਾਂ ਐਂਡ। ਤੇ ਕੀ ਕਰਨਾ ਨਹੀਂ ਭੁੱਲਣਾ, ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਤੇ ਵੱਧ ਤੋਂ ਵੱਧ ਸਪੋਰਟ ਕਰਨੀ। ਤੇ ਤੁਹਾਡੇ ਪਿਆਰ ਸਦਕਾ ਹੌਲੀ ਹੌਲੀ ਹੋਈ ਜਾ ਰਹੇ ਆ, ਸੌ ਨੂੰ ਵੱਧ ਰਹੇ ਆ। ਤੇ ਜਲਦੀ ਜਲਦੀ ਸੌ ਸੌ ਸਬਸਕ੍ਰਾਈਬਰ ਕਰ ਦਿਓ। ਇੱਦਾਂ ਫਿਰ ਜਲਦੀ ਜਲਦੀ ਸੌ ਕੇ ਵੀ ਕਰਨੇ ਆ, ਇਹ ਨਹੀਂ ਭੁੱਲਣਾ ਕਿ ਸੌ ਕੇ ਨਹੀਂ ਕਰਨੇ। ਕਿਉਂ ਵੀ ਸਹੀ ਗੱਲ ਕਿ ਨਹੀਂ? ਤੇ ਬਾਕੀ ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਕਿ ਤਾਂ ਸਾਡੀ ਜਿਹੜੀ ਆ ਹਰ ਇੱਕ ਵੀਡੀਓ ਤੁਹਾਡੇ ਫੋਨ ਦੇ ਵਿੱਚ ਆ ਜਾਵੇ। ਤੇ ਜਦੋਂ ਫੋਨ ਦੇ ਵਿੱਚ ਆ ਗਈ, ਉਹਨੂੰ ਨੱਪ ਕੇ ਇੱਦਾਂ ਟੱਚ ਕਰਕੇ, ਠੀਕ ਹੈ, ਉਹਨੂੰ ਟੱਚ ਕਰਨਾ ਵਾ ਤੇ ਤੇ ਉਹਨੂੰ ਇਦਾਂ ਟੱਚ ਕਰਕੇ ਜੋ ਨੋਟੀਫਿਕੇਸ਼ਨ ਆ ਗਈ ਤੇ ਉਹਦੇ ਨਾਲ ਵੀਡੀਓ ਚੱਲ ਪੈਣੀ ਆ। ਤੇ ਬਾਕੀ ਮਿਲਦੇ ਆਪਾਂ ਅਗਲੇ ਵਲੋਗ 'ਚ।